ਪੋਲੀਵਰ ਦਾ ਕਹਿਣਾ ਹੈ ਕਿ ਟੋਰੀਜ਼ ਪੂੰਜੀ ਲਾਭ ਵਾਧੇ ਦੇ ਟੈਕਸ ਵਿਰੁੱਧ ਵੋਟ ਕਰਨਗੇ ਤੇ ਇਸ ਨੂੰ ਨੌਕਰੀ ਕਾਤਲ ਕਹਿੰਦੇ ਨੇ। ਕੰਜ਼ਰਵੇਟਿਵ ਲੀਡਰ ਪੀਅਰ ਪੋਲੀਵਰ ਨੇ ਮੰਗਲਵਾਰ ਨੂੰ ਕਿਹਾ ਕਿ ਉਹਨਾਂ ਦੀ ਪਾਰਟੀ ਸਰਕਾਰ ਦੇ ਪ੍ਰਸਤਾਵਿਤ ਪੂੰਜੀ ਲਾਭ ਸ਼ਾਮਲ ਕਰਨ ਦੇ ਦਰ ਦੇ ਵਾਧੇ ਦਾ ਵਿਰੋਧ ਕਰੇਗੀ, ਜਿਸ ਵਿੱਚ ਇੱਕ ਟੈਕਸ ਵਾਧੇ ਨਾਲ ਨਵੇਂ ਮਾਲੀਏ ਵਿੱਚ ਲਗਭਗ 19 ਬਿਲੀਅਨ ਖਿੱਚਣ ਦਾ ਅਨੁਮਾਨ ਦੱਸਿਆ ਜਾ ਰਿਹਾ ਹੈ। ਬਜਟ ਪੇਸ਼ ਕੀਤੇ ਜਾਣ ਤੋਂ 2 ਹਫ਼ਤਿਆਂ ਬਾਅਦ ਪੋਲੀਵਰ ਨੇ ਆਖਰਕਾਰ ਆਪਣੀ ਸਥਿਤੀ ਬਾਰੇ ਜਾਣੂ ਕਰਵਾਇਆ, ਜਦ ਉਹ ਲਿਬਰਲਾਂ ਦੀ ਯੋਜਨਾ ਅਤੇ ਉਹਨਾਂ ਦੇ ਅਖੌਤੀ ਉੱਚ ਟੈਕਸ ਏਜੰਡੇ ਨੂੰ ਉਡਾਉਣ ਲਈ ਹਾਊਸ ਆਫ ਕਾਮਨਜ਼ ਦੇ ਵਿੱਚ ਖੜ੍ਹਾ ਹੋਇਆ। ਪੋਲੀਵਰ ਦੀ ਟੀਮ ਦੇ ਨੇਤਾਵਾਂ ਦੁਆਰਾ ਬਿਆਨ ਕੀਤਾ ਗਿਆ ਕਿ 15 ਮਿੰਟ ਦਾ ਇਹ ਸੋਸ਼ਲ ਮੀਡੀਆ ਵੀਡੀਓ ਜੋ ਉੱਥੇ ਜਾਰੀ ਕੀਤਾ ਗਿਆ, ਉਸ ਦੇ ਵਿੱਚ ਸਮਝਾਇਆ ਜਾ ਰਿਹਾ ਕਿ ਪਾਰਟੀ ਦੀ ਨੀਤੀ ਵਿਰੁੱਧ ਏਜੰਡੇ ਨੂੰ ਲੈ ਕੇ ਕਿਵੇਂ ਖੜ੍ਹੀ ਹੈ, ਜੋ ਅਮੀਰ ਲੋਕਾਂ ਅਤੇ ਵੱਡੇ ਕਾਰਪੋਰੇਸ਼ਨਾਂ ਨੂੰ ਗੈਰ ਅਨੁਪਾਤਕ ਤੌਰ ਤੇ ਪ੍ਰਭਾਵਿਤ ਕਰਦੀ ਹੈ। ਕਾਰੋਬਾਰ, ਨੌਕਰੀਆਂ, ਡਾਕਟਰ ਅਤੇ ਭੋਜਨ ਉਤਪਾਦਨ ਕੈਨੇਡਾ ਛੱਡ ਕੇ ਇੱਥੋਂ ਜਾਣ ਲੱਗ ਪਏ ਨੇ, ਪੋਲੀਵਰ ਨੇ ਇਸ ਵੀਡੀਓ ਦੇ ਵਿੱਚ ਸਪਸ਼ਟ ਕੀਤਾ। ਸਰਕਾਰ ਨੇ ਵਿਅਕਤੀਆਂ ਲਈ ਜਿੱਥੇ 2.5 ਲੱਖ ਪ੍ਰਤੀ ਸਾਲ ਦੇ ਵੱਧ ਦੇ ਪੂੰਜੀ ਲਾਭਾਂ ਤੇ ਪੂੰਜੀ ਸ਼ਾਮਲ ਲਾਭ ਦਰ ਦੇ ਵਿੱਚ 1.5 ਤੋਂ 2/3 ਤੱਕ ਵਧਾਉਣ ਲਈ ਅਤੇ ਕਾਰਪੋਰੇਸ਼ਨਾਂ ਤੇ ਟਰੱਸਟਾਂ ਦੁਆਰਾ ਪ੍ਰਾਪਤ ਕੀਤੇ ਗਏ ਸਾਰੇ ਪੂੰਜੀ ਲਾਭਾਂ ਤੇ ਕਾਨੂੰਨ ਪੇਸ਼ ਕੀਤਾ। ਪੋਲੀਵਰ ਨੇ ਕਿਹਾ ਕਿ ਨੀਤੀ ਨੁਕਸਾਨਦੇਹ ਹੈ ਤੇ ਇਸ ਦੇ ਨਤੀਜੇ ਵੀ ਨੁਕਸਾਨਦੇਹ ਹੀ ਹੋਣਗੇ। ਉਹਨਾਂ ਨੇ ਦਾਅਵਾ ਕੀਤਾ ਕਿ ਟੈਕਸ ਵਿੱਚ ਵਾਧਾ ਦੇਸ਼ ਵਿੱਚ ਫੈਮਿਲੀ ਡਾਕਟਰਾਂ ਦੀ ਘਾਟ ਨੂੰ ਹੋਰ ਵਿਗਾੜ ਦੇਵੇਗਾ, ਕਿਉਂਕਿ ਇਹ ਇੱਕ ਡਾਕਟਰ ਦੀ ਸੇਵਾ ਮੁਕਤੀ ਦੇ ਬਚਤ ਤੇ ਉੱਚ ਟੈਕਸ ਲਗਾਏਗਾ। ਸੰਭਵ ਤੌਰ ਤੇ ਹੈ ਕਿ ਡਾਕਟਰਾਂ ਨੂੰ ਹੁਣ ਰਿਟਾਇਰ ਹੋਣ ਜਾਂ ਆਪਣੇ ਅਭਿਆਸਾਂ ਨੂੰ ਵਿਦੇਸ਼ ਵਿੱਚ ਜਾ ਕੇ ਪ੍ਰੇਰਿਤ ਕੀਤਾ ਜਾਵੇਗਾ। ਕੈਨੇਡੀਅਨ ਮੈਡੀਕਲ ਐਸੋਸੀਏਸ਼ਨ ਨੇ ਸ਼ਾਮਲ ਹੋਣ ਵਾਲੀ ਦਰ ਦੇ ਵਾਧੇ ਦੀ ਦ੍ਰਿੜਤਾ ਨਾਲ ਵਿਰੋਧਤਾ ਕੀਤੀ ਹੈ ਤੇ ਕਿਹਾ ਕਿ ਟੈਕਸ ਵਿੱਚ ਵਾਧਾ ਇੱਕ ਅਜਿਹੇ ਦੇਸ਼ ਵਿੱਚ ਪ੍ਰਾਇਮਰੀ ਕੇਅਰ ਨੂੰ ਹੋਰ ਵਿਗਾੜ ਦੇਵੇਗਾ, ਜਿੱਥੇ 6.5 ਮਿਲੀਅਨ ਲੋਕ ਕੋਲ ਪਹਿਲਾਂ ਹੀ ਫੈਮਿਲੀ ਡਾਕਟਰ ਜਾਂ ਨਰਸ ਪ੍ਰੈਕਟੀਸ਼ਨਰ ਤੋਂ ਦੂਰ ਨੇ। ਪੋਲੀਵਰ ਨੇ ਇਹ ਵੀ ਕਿਹਾ ਹੈ ਕਿ ਕੁਝ ਕਿਸਾਨ ਜਦੋਂ ਪਰਿਵਾਰਕ ਫਾਰਮ ਵੇਚਦੇ ਨੇ ਤਾਂ ਉਹ ਉੱਚ ਟੈਕਸ ਲਈ ਹੱਕ ਤੇ ਹੋ ਜਾਂਦੇ ਨੇ। ਕੈਨੇਡਾ ਦੇ ਅਨਾਜ ਉਤਪਾਦਕਾਂ ਨੇ ਅੰਦਾਜ਼ਾ ਲਗਾਇਆ ਕਿ ਸ਼ਾਮਲ ਦਰ ਵਿੱਚ ਵਾਧੇ ਦੇ ਨਾਲ ਇਸ ਦੇ ਕੁਝ ਕੁ ਮੈਂਬਰਾਂ ਦੁਆਰਾ ਅਦਾ ਕੀਤੇ ਔਸਤ ਟੈਕਸ ਵਿੱਚ 30% ਵਾਧਾ ਹੋਵੇਗਾ। ਸਾਬਕਾ ਲਿਬਰਲ ਵਿੱਤ ਮੰਤਰੀ ਬਿਲ ਮੋਰੀਓ, ਜਿਸ ਨੇ ਕਿਹਾ ਹੈ ਕਿ ਟੈਕਸ ਵਿੱਚ ਵਾਧਾ ਨਿਵੇਸ਼ ਨੂੰ ਨਾਰਾਜ਼ ਕਰੇਗਾ। ਪੋਲੀਵਰ ਨੇ ਕਿਹਾ ਕਿ ਇਹ ਨੌਕਰੀਆਂ ਨੂੰ ਖਤਮ ਕਰਨ ਵਾਲਾ ਟਰੂਡੋ ਟੈਕਸ ਸਾਡੇ ਦੇਸ਼ ਵਿੱਚੋਂ ਅਰਬਾਂ ਡਾਲਰ ਦੀਆਂ ਮਸ਼ੀਨਾਂ, ਤਕਨਾਲੋਜੀ, ਕਾਰੋਬਾਰ ਨੂੰ, ਤਨਖਾਹਾਂ ਨੂੰ ਬਾਹਰ ਕੱਢ ਦੇਵੇਗਾ। ਪੋਲੀਵਰ ਨੇ ਕਿਹਾ ਕਿ ਕੁਝ ਕੁ ਸਭ ਤੋਂ ਅਮੀਰ ਕੈਨੇਡੀਅਨ ਵਾਧੇ ਤੋਂ ਮਾੜੇ ਪ੍ਰਭਾਵਾਂ ਤੋਂ ਬਚ ਸਕਦੇ ਨੇ, ਕਿਉਂਕਿ ਉਹਨਾਂ ਕੋਲ ਪਹਿਲਾਂ ਹੀ 2 ਮਹੀਨੇ ਹੋ ਚੁੱਕੇ ਨੇ ਜਦੋਂ ਤੋਂ ਬਜਟ ਨੂੰ ਆਪਣੀ ਜਾਇਦਾਦ ਵੇਚਣ ਅਤੇ ਪੈਸੇ ਨੂੰ ਮਹੀਨੇ ਦੇ ਅੰਤ ਵਿੱਚ ਲਾਗੂ ਹੋਣ ਤੋਂ ਪਹਿਲਾਂ ਵਿਦੇਸ਼ ਭੇਜਣ ਲਈ ਪੇਸ਼ ਕੀਤਾ ਗਿਆ ਸੀ।
ਇਸ ਲਈ ਇਸ ਟੈਕਸ ਲਈ ਕੌਣ ਭੁਗਤਾਨ ਕਰੇਗਾ? ਸਭ ਤੋਂ ਪਹਿਲੇ ਉਹ ਲੋਕ ਨੇ ਜਿਨ੍ਹਾਂ ਕੋਲ ਇੱਕ ਵਾਰ ਦੀ ਵਿਕਰੀ ਜਾਂ ਲੰਮੇ ਸਮੇਂ ਦੀ ਜਾਇਦਾਦ ਦਾ ਨਿਪਟਾਰਾ, ਜਿਵੇਂ ਕਿ ਇੱਕ ਦਾਦੀ ਖੇਤਾਂ ਵਿੱਚੋਂ ਕੁਝ ਆਪਣੇ ਬੱਚਿਆਂ ਨੂੰ ਘਰ ਲੈ ਕੇ ਜਾਣ ਦੀ ਕੋਸ਼ਿਸ਼ ਕਰ ਰਹੀ ਹੈ, ਇਹ ਗੱਲ ਪੋਲੀਵਰ ਨੇ ਆਖੀ। ਇਹ ਵਾਧਾ ਸਰਕਾਰ ਦੁਆਰਾ ਟੈਕਸ ਕੋਡ ਵਿੱਚ ਨਿਰਪੱਖਤਾ ਨੂੰ ਬਹਾਲ ਕਰਨ ਅਤੇ ਇੱਕ ਤਰੀਕੇ ਵਜੋਂ ਅਮੀਰ ਲੋਕਾਂ ਦੇ ਵੱਡੇ ਕਾਰੋਬਾਰੀਆਂ ਨੂੰ ਬੱਚਿਆਂ ਦੀ ਦੇਖਭਾਲ, ਦੰਦਾਂ ਦੀ ਦੇਖਭਾਲ ਅਤੇ ਫਾਰਮਾ ਕੇਅਰ ਵਰਗੀਆਂ ਨਵੀਆਂ ਸਮਾਜਿਕ ਪ੍ਰੋਗਰਾਮਾਂ ਨੂੰ ਫੰਡ ਦੇਣ ਵਿੱਚ ਮਦਦ ਕਰਨ ਲਈ ਵਧੇਰੇ ਭੁਗਤਾਨ ਕਰਨ ਦੇ ਤਰੀਕੇ ਵਜੋਂ ਪੇਸ਼ ਕੀਤਾ ਗਿਆ। ਸਰਕਾਰ ਨੇ ਇਹ ਵੀ ਕਿਹਾ ਕਿ ਹਾਊਸਿੰਗ ਮਾਰਕੀਟ ਤੋਂ ਬਾਹਰ ਬੰਦ ਨੌਜਵਾਨ ਪੀੜ੍ਹੀਆਂ ਲਈ ਹੋਰ ਘਰ ਬਣਾਉਣ ਵਿੱਚ ਮਦਦ ਕਰਨ ਲਈ ਸਾਨੂੰ ਉਸ ਨੂੰ ਵਾਧੂ ਮਾਲੀਏ ਦੀ ਜ਼ਰੂਰਤ ਹੋਵੇਗੀ। ਹਾਲਾਂਕਿ ਇਹ ਉਪਾਅ ਵੱਡੀ ਮਾਤਰਾ ਵਿੱਚ ਪੈਸਾ ਇਕੱਠਾ ਕਰੇਗਾ। ਸਰਕਾਰ ਦਾ ਅਨੁਮਾਨ ਹੈ ਕਿ ਇਹ ਬਦਲਾਵ ਸਿਰਫ 0.13% ਕੈਨੇਡੀਅਨਾਂ ਨੂੰ ਪ੍ਰਭਾਵਿਤ ਕਰੇਗਾ ਤੇ ਇੱਕ ਦਿੱਤੇ ਟੈਕਸ ਸਾਲ ਵਿੱਚ ਸਾਲ ਦੇ ਅੰਦਰ 1.4 ਮਿਲੀਅਨ ਔਸਤ ਵਾਲੇ ਇਹ ਲੋਕ ਨੇ। ਵਿੱਤ ਮੰਤਰੀ ਕ੍ਰਿਸਟੀਆ ਫਰੀਲੈਂਡ ਨੇ ਪੋਲੀਵਰ ਨੂੰ ਟੈਕਸ ਉਪਾਅ ਤੇ ਸਟੈਂਡਰਡ ਲੈਣ ਲਈ ਮਜਬੂਰ ਕਰਨ ਲਈ ਪੂੰਜੀ ਲਾਭ ਦੇ ਬਦਲਾਵ ਨੂੰ ਬਜਟ ਤੋਂ ਵੱਖ ਕਰ ਦਿੱਤਾ ਹੈ। ਇਹ ਇੱਕ ਸਿਆਸੀ ਪਾੜਾ ਦਾ ਮੁੱਦਾ ਬਣ ਚੁੱਕਿਆ ਹੈ। ਲਿਬਰਲ ਪੋਲੀਵਰ ਇਸ ਮੁੱਦੇ ਦੇ ਵਿਰੁੱਧ ਖੜ੍ਹੇ ਨੇ, ਕੋਸ਼ਿਸ਼ ਕਰ ਰਹੇ ਨੇ ਕਿ ਉਹ ਅਤੀ ਅਮੀਰ ਦੋਸਤਾਂ ਨੂੰ ਪੇਂਟ ਕਰ ਸਕਣ। ਦਰਅਸਲ ਪੋਲੀਵਰ ਦੇ ਟੈਕਸ ਦੇ ਖਿਲਾਫ ਸਾਹਮਣੇ ਆਉਣ ਤੋਂ ਬਾਅਦ ਟਰੂਡੋ ਨੇ ਪ੍ਰਸ਼ਨ ਕਾਲ ਵਿੱਚ ਪੋਲੀਵਰ ਤੇ ਦੋਸ਼ ਲਾਇਆ ਕਿ ਸਭ ਤੋਂ ਅਮੀਰ ਕੈਨੇਡੀਅਨਾਂ ਦੇ ਫਾਇਦੇ ਨੂੰ ਉਹ ਬਚਾ ਰਹੇ ਨੇ, ਜਦੋਂ ਕਿ ਅਸਲ ਵਿੱਚ ਲਾਭਦਾਇਕ ਨਿਵੇਸ਼ ਵੇਚ ਰਹੇ ਨੇ। ਅਸੀਂ ਕੈਨੇਡੀਅਨਾਂ ਲਈ ਕਦਮ ਵਧਾ ਰਹੇ ਹਾਂ ਤੇ ਉਹ ਅਮੀਰਾਂ ਲਈ ਕਦਮ ਵਧਾ ਰਹੇ ਨੇ, ਇਹ ਗੱਲ ਜਸਟਿਨ ਟਰੂਡੋ ਵੱਲੋਂ ਆਖੀ ਗਈ। ਫਰੀਲੈਂਡ ਨੇ ਕਿਹਾ ਕਿ ਬਜਟ ਜਾਰੀ ਹੋਣ ਤੋਂ ਬਾਅਦ ਕੰਜ਼ਰਵੇਟਿਵ ਹਫ਼ਤਿਆਂ ਤੋਂ ਚੱਲ ਰਹੇ ਹਨ ਅਤੇ ਟੈਕਸ ਵਾਧੇ ਤੇ ਇਕਸਾਰ ਸਥਿਤੀ ਦੇ ਨਾਲ ਆਉਣ ਦੀ ਕੋਸ਼ਿਸ਼ ਕਰ ਰਹੇ ਨੇ। ਉਹਨਾਂ ਨੇ ਕਿਹਾ ਕਿ ਕੰਜ਼ਰਵੇਟਿਵ ਵਿਰੋਧ ਦਰਸਾਉਂਦਾ ਹੈ ਕਿ ਪਾਰਟੀ ਮਜ਼ਬੂਤ ਵਰਗ ਦੇ ਲੋਕਾਂ ਦੇ ਨਾਲ ਨਹੀਂ ਖੜ੍ਹੀ। ਕੰਜ਼ਰਵੇਟਿਵ ਨਿਰਪੱਖਤਾ ਦੇ ਅਨੁਪਾਤ ਵਿੱਚ ਆ ਰਹੇ ਨੇ, ਫਰੀਲੈਂਡ ਵੱਲੋਂ ਇਹ ਗੱਲ ਆਖੀ ਗਈ। ਕੈਨੇਡੀਅਨ ਦੇਖ ਰਹੇ ਨੇ ਕਿ ਕੈਨੇਡਾ ਹੁਣ ਦੇਖ ਰਿਹਾ ਕਿ ਕੰਜ਼ਰਵੇਟਿਵ ਕਿਸ ਪਾਸੇ ਨੇ। ਕੰਜ਼ਰਵੇਟਿਵ ਬਹੁਤ ਸਪਸ਼ਟ ਤੌਰ ਤੇ ਕਹਿ ਰਹੇ ਹਨ ਕਿ ਉਹ ਨਿਰਪੱਖਤਾ ਦੇ ਵਿਰੁੱਧ ਤੇ ਉਹ ਅਮੀਰ ਲਾਬੀਵਾਦੀ ਦੇ ਹੱਕ ਦੇ ਵਿੱਚ ਨੇ ਤੇ ਉਹਨਾਂ ਦੀ ਸਲਾਹ ਦੇ ਉੱਪਰ ਚੱਲ ਰਹੇ ਨੇ। ਹਾਲਾਂਕਿ ਇਸ ਨੂੰ ਕੁਝ ਕਾਰੋਬਾਰੀ ਸਮੂਹਾਂ ਤੇ ਪੇਸ਼ੇਵਰਾਂ ਦਾ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ। ਸਰਕਾਰ ਦੇ ਪੂੰਜੀ ਲਾਭ ਟੈਕਸ ਵਾਧੇ ਦੀ ਕੁਝ ਸਮੂਹਾਂ ਦੁਆਰਾ ਪ੍ਰਸ਼ੰਸਾ ਵੀ ਕੀਤੀ ਗਈ ਹੈ, ਜੋ ਮਹਿਸੂਸ ਕਰਦੇ ਨੇ ਕਿ ਅਮੀਰ ਅਤੇ ਅਮੀਰ ਲੋਕ ਪਹਿਲਾਂ ਹੀ ਟੈਕਸ ਵਿੱਚ ਕਾਫੀ ਭੁਗਤਾਨ ਨਹੀਂ ਕਰਦੇ ਹਨ। Canadian farm tax ਫੇਅਰਨੈਸ ਦੇ ਕਾਰਜਕਾਰੀ ਨਿਰਦੇਸ਼ਕ ਕਟਰੀਨਾ ਮਿਲਰ ਨੇ ਕਿਹਾ ਕਿ ਬਹੁਤ ਸਾਰੇ ਕੈਨੇਡੀਅਨਾਂ ਲਈ ਪੂੰਜੀਗਤ ਲਾਭਾਂ ਤੇ ਟੈਕਸ ਬ੍ਰੇਕ ਪੂਰੀ ਤਰ੍ਹਾਂ ਨਾਲ ਬੇਇਨਸਾਫੀ ਹੈ, ਜੋ ਇੱਕ ਜੀਵਨ ਬਚਾਉਣ ਲਈ ਆਪਣੀ ਤਨਖਾਹ ਤੇ ਨਿਰਭਰ ਕਰਦੇ ਨੇ। ਕੈਟਰੀਨਾ ਮਿਲਰ ਨੇ ਕਿਹਾ ਕਿ ਜੋ ਵਧੇਰੇ ਪ੍ਰਗਤੀਸ਼ੀਲ ਟੈਕਸ ਪ੍ਰਣਾਲੀ ਦੀ ਵਕਾਲਤ ਕਰਦਾ ਹੈ। ਇਹ ਉਹ ਭਾਈਚਾਰੇ ਵਿੱਚ ਹੈ ਤੇ ਹਰ ਆਪਣੇ ਉੱਚ ਹਿੱਸੇ ਦਾ ਭੁਗਤਾਨ ਕਰਨ ਬਾਰੇ ਜਿਸ ਵਿੱਚ ਅਸੀਂ ਸਾਰੇ ਰਹਿੰਦੇ ਹਾਂ। ਸਾਰੇ ਆਰਥਿਕ ਸਥਿਤੀ ਇੱਕ ਰਹਿਣਯੋਗ ਅਤੇ ਸਥਿਰ ਸਮਾਜ ਨੂੰ ਬਣਾਈਏ ਤੇ ਨਿਰਭਰ ਕਰਦੇ ਹਾਂ ਕਿ ਇੱਕ ਨਿਰਪੱਖ ਟੈਕਸ ਪ੍ਰਣਾਲੀ ਇੱਕ ਮਹੱਤਵਪੂਰਨ ਬਿਲਡਿੰਗ ਬਲਾਕ ਹੈ। ਅਸੀਂ ਇਸ ਨੂੰ ਲੈਣ ਲਈ ਸਰਕਾਰ ਦੀ ਸ਼ਲਾਘਾ ਕਰਦੇ ਹਾਂ। ਕੈਨੇਡੀਅਨ ਗੱਬਰੂ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਖਬਰ। ਹੋਰ ਖਬਰਾਂ ਵੀ ਇਸੇ ਤਰ੍ਹਾਂ ਚੱਲਣਗੀਆਂ। ਦੇਸ਼ ਦੀਆਂ ਤਮਾਮ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ ਕੈਨੇਡੀਅਨ ਗੱਬਰੂ ਦੇ ਨਾਲ।